ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। 7 ਅਪ੍ਰੈਲ 2024 25 ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਸ ਤਰੀਕੇ ਦੇ ਹਾਲਾਤ ਰਹਿਣਗੇ ਗਰਮੀ ਦੇ, ਕਿਉਂਕਿ ਹੁਣ ਪੰਜਾਬ ਦੇ ਵਿੱਚ ਹਵਾ ਦਾ ਰੁੱਖ ਅੱਜ ਬਦਲਦਾ ਹੋਇਆ ਦਿਖਾਈ ਦੇ ਰਿਹਾ ਹੈ। ਗੱਲ ਕੀਤੀ ਜਾਵੇ ਤਾਂ ਹਵਾ ਪੰਜਾਬ ਦੇ ਵਿੱਚ ਜਿਹੜੀ ਹੁਣ ਹੈ ਉਹ ਉਸ ਦੀ ਦਿਸ਼ਾ ਬਦਲਦੀ ਹੋਈ ਦਿਖਾਈ ਦੇਵੇਗੀ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਫਿਲਹਾਲ ਪੰਜਾਬ ਦਾ ਮੌਸਮ ਹਲਕਾ ਦਰਮਿਆਨਾ ਸਾਫ਼ ਹੈ। ਹਲਕੀ ਦਰਮਿਆਨੀ ਬੱਦਲਵਾਈਆਂ ਉੱਤਰੀ ਪੰਜਾਬ ਤੋਂ ਉੱਪਰਲੇ ਪਾਸੇ ਅਤੇ ਪਹਾੜੀ ਵਾਲੇ ਖੇਤਰਾਂ ਵਿੱਚ ਦਿਖਾਈ ਦੇ ਰਹੀਆਂ ਨੇ, ਪਰ ਉਹਨਾਂ ਦਾ ਅਸਰ ਪੰਜਾਬ ਦੇ ਉੱਪਰ ਕੋਈ ਬਹੁਤ ਵੱਡਾ ਨਹੀਂ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਤੁਸੀਂ ਕਿਹੜੇ ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਤੁਸੀਂ ਸਾਨੂੰ ਪੰਜਾਬ ਦੇ ਕਿਹੜੇ ਹਿੱਸੇ ਤੋਂ ਦੇਖ ਰਹੇ ਹੋ, ਉਹ ਵੀ ਕਮੈਂਟ ਕਰ ਦਿਓ। ਤੁਹਾਡੇ ਇਲਾਕੇ ਦੇ ਮੌਸਮ ਦੇ ਕੀ ਹਾਲਾਤ ਨੇ, ਉਹ ਵੀ ਕਮੈਂਟ ਕਰ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਗੱਲ ਕੀਤੀ ਜਾਵੇ ਤਾਂ ਸਵੇਰ ਦੇ ਵੇਲੇ ਹਵਾ ਜਿਹੜੀ ਹੈ ਉੱਤਰ ਪੂਰਬ ਤੋਂ ਚੱਲਦੀ ਰਹੇਗੀ, ਪਰ ਬਾਅਦ ਦੁਪਹਿਰ ਤੋਂ ਬਾਅਦ ਹਵਾ ਜਿਹੜੀ ਹੈ ਉਹ ਦੱਖਣ ਪੂਰਬ ਤੋਂ ਹੋ ਜਾਵੇਗੀ, ਜਿਸ ਦੇ ਨਾਲ ਪੂਰਬੀ ਹਵਾਵਾਂ ਜੋ ਕਿ ਬੰਗਾਲ ਦੀ ਖਾੜੀ ਵੱਲੋਂ ਆਉਂਦੀਆਂ ਨੇ, ਉਹਨਾਂ ਦੀ ਐਂਟਰੀ ਪੰਜਾਬ ਦੇ ਵਿੱਚ ਹੁੰਦੀ ਦਿਖਾਈ ਦੇਵੇਗੀ। ਇਸ ਤਰੀਕੇ ਦੀ ਹਵਾਵਾਂ ਚੱਲਣਗੀਆਂ। ਹਵਾ ਦੀ ਗਤੀ ਵੀ ਥੋੜ੍ਹੀ ਜਿਹੀ ਤੇਜ਼ ਹੋ ਸਕਦੀ ਹੈ, ਜਿਸ ਦੇ ਵਿੱਚ ਗਤੀ ਜਿਹੜੀ 10 ਕਿਲੋਮੀਟਰ ਪ੍ਰਤੀ ਘੰਟਾ ਤੋਂ 12-15 ਕਿਲੋਮੀਟਰ ਪ੍ਰਤੀ ਘੰਟਾ ਜਾਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਇਸ ਪੂਰਬੀ ਹਵਾ ਚੱਲਣ ਦੇ ਕਾਰਨ ਗਰਮੈਸ਼ ਦਾ ਮਾਹੌਲ ਪੰਜਾਬ ਦੇ ਵਿੱਚ ਵੱਧਦਾ ਹੋਇਆ ਦਿਖਾਈ ਦੇਵੇਗਾ। ਗਰਮੀ ਵਧਣ ਦੇ ਕਾਰਨ ਤਾਪਮਾਨ ਜਿਹੜੇ ਨੇ ਉਹ ਅੱਜ 38 ਤੋਂ 39 ਡਿਗਰੀ ਤੱਕ ਪੰਜਾਬ ਦੇ ਵਿੱਚ ਜਾਣ ਦੀ ਉਮੀਦ ਫਿਲਹਾਲ ਬਣਦੀ ਹੋਈ ਦਿਖਾਈ ਦੇ ਰਹੀ ਹੈ। ਕਾਫੀ ਗਰਮ ਦਿਨ ਅੱਜ ਦੇਖਣ ਨੂੰ ਮਿਲੇਗਾ। ਗਰਮੈਸ਼ ਦਾ ਮਾਹੌਲ ਪੰਜਾਬ ਦੇ ਵਿੱਚ ਕੱਲ੍ਹ ਨਾਲੋਂ ਵੱਧਦਾ ਹੋਇਆ ਦਿਖਾਈ ਦੇ ਰਿਹਾ ਹੈ। ਗੱਲ ਕੀਤੀ ਜਾਵੇ ਤਾਂ ਹਾਲਾਤ ਨੇ ਜਿਹੜੇ ਗਰਮੀ ਦੇ ਕਾਫੀ ਜ਼ਿਆਦਾ ਵੱਧਦੇ ਹੋਏ ਦਿਖਾਈ ਦੇਣ ਕਰਕੇ ਹੁਣ ਜਿਹੜੀ ਫਸਲਾਂ ਪੱਕਣ ਦਾ ਸਮਾਂ ਜਿਹੜਾ ਹੈ ਉਹ ਕਾਫੀ ਜਲਦੀ ਬਣਦਾ ਹੋਇਆ ਦਿਖਾਈ ਦੇਵੇਗਾ। ਅੱਜ ਕੜਾਕੇ ਦੀ ਧੁੱਪ ਪੈਣ ਦੇ ਕਾਰਨ ਫਸਲਾਂ ਦੇ ਉੱਪਰ ਵੀ ਕਾਫੀ ਵੱਡਾ ਅਸਰ ਪਵੇਗਾ। ਹਵਾ ਜਿਹੜੀ ਹੈ ਉਹ ਪੂਰਬ ਦਿਸ਼ਾ ਤੋਂ ਚੱਲਣ ਦੇ ਕਾਰਨ ਸਾਨੂੰ ਕੋਈ ਵੀ ਠੰਡ ਦਾ ਅਹਿਸਾਸ ਹਵਾ ਦੇ ਵਿੱਚ ਹੁੰਦਾ ਦਿਖਾਈ ਨਹੀਂ ਦੇ ਰਿਹਾ। ਫਿਲਹਾਲ ਹਵਾ ਤੇਜ਼ ਚੱਲਣ ਦੇ ਕਾਰਨ ਕੋਈ ਬਹੁਤ ਵੱਡਾ ਨੁਕਸਾਨ ਦੀ ਵੀ ਉਮੀਦ ਨਹੀਂ ਕੀਤੀ ਜਾ ਰਹੀ, ਪਰ ਇਸ ਪੂਰਬੀ ਹਵਾ ਦੇ ਵਿੱਚ ਨਮੀ ਵਾਲੀ ਮਾਤਰਾ ਜ਼ਿਆਦਾ ਹੁੰਦੀ ਹੈ, ਜਿਸ ਦੇ ਕਾਰਨ ਗਰਜ ਚਮਕ ਦੇ ਹਾਲਾਤ ਵੀ ਪੰਜਾਬ ਵਿੱਚ ਬਣ ਸਕਦੇ ਨੇ। ਥੋੜ੍ਹੀ ਬਹੁਤੀ ਤੇਜ਼ ਹਵਾ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਕਾਲੇ ਬੱਦਲ ਵੀ ਪੰਜਾਬ ਦੇ ਵਿੱਚ ਟਰੈਵਲ ਕਰ ਸਕਦੇ ਨੇ, ਪਰ ਇਸ ਦੀ ਉਮੀਦ ਕਾਫੀ ਜ਼ਿਆਦਾ ਘੱਟ ਹੈ। 5 ਤੋਂ 10% ਹੀ ਉਮੀਦ ਹੈ, ਜੋ ਕਿ ਖਾਸ ਤੌਰ 'ਤੇ ਜ਼ਿਲ੍ਹਾ ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ ਦਾ ਇਲਾਕਾ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ ਜਿਹੜੇ ਪਹਾੜੀ ਖੇਤਰ ਨੇ, ਇਹਨਾਂ ਦੇ ਨਾਲ ਲੱਗਦਾ ਇਲਾਕਾ ਨੰਗਲ ਤੋਂ ਹੁਸ਼ਿਆਰਪੁਰ ਦਾ ਇਲਾਕਾ ਜਿਹੜਾ ਹੈ, ਉਹਨਾਂ ਦੇ ਵਿੱਚ ਥੋੜ੍ਹੀ ਬਹੁਤੀ ਗਤੀਵਿਧੀ ਸਾਨੂੰ ਅਜਿਹੀ ਦੇਖਣ ਨੂੰ ਮਿਲ ਸਕਦੀ ਹੈ। ਪਰ ਓਵਰਆਲ ਗੱਲ ਕੀਤੀ ਜਾਵੇ ਤਾਂ ਕੋਈ ਬਹੁਤ ਵੱਡੀਆਂ ਹਲਚਲਾਂ ਸਾਨੂੰ ਇਹਨਾਂ ਦੇ ਵਿੱਚ ਦੇਖਣ ਨੂੰ ਨਹੀਂ ਮਿਲਦੀਆਂ ਦਿਖਾਈ ਦੇ ਰਹੀਆਂ। ਅਗਰ ਕੋਈ ਅਜਿਹੀ ਹਲਚਲ ਆਉਂਦੀ ਹੈ ਤਾਂ ਤੁਹਾਡੇ ਤੱਕ ਜਾਣਕਾਰੀ ਸਭ ਤੋਂ ਪਹਿਲਾਂ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੁਹਾਡੇ ਤੇ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਜਿਹੜੀ ਹੈ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।